ਦੋਸਤੋ, ਸਭ ਤੋਂ ਪਹਿਲਾਂ Facebook page Kuldeep Sharma, YouTube channel Voice of Banarsi ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਆਪਣੀ ਵੀਡੀਓ ਦਾ ਜੋ ਮੰਤਵ ਹੈ, ਬਹੁਤ ਸਾਰੇ ਕਿਸਾਨ ਕਿਸਾਨ ਸਨਮਾਨ ਨਿਧੀ ਯੋਜਨਾ ਤੋਂ ਬਹੁਤ ਦੁਖੀ ਹੋ ਰਹੇ ਨੇ, ਜਿਨ੍ਹਾਂ ਦੀ ਜੋ ਆਪਣੇ ਪ੍ਰਧਾਨ ਮੰਤਰੀ ਦੀ ਸਕੀਮ ਅਨੁਸਾਰ ਪੰਜ ਸੌ ਰੁਪਏ ਪ੍ਰਤੀ ਮਹੀਨਾ ਹਰ ਚਾਰ ਮਹੀਨਿਆਂ ਬਾਅਦ ਦੋ ਹਜ਼ਾਰ ਰੁਪਏ ਦੀ ਕਿਸ਼ਤ ਆਉਣੀ ਹੁੰਦੀ ਹੈ। ਬਹੁਤ ਸਾਰੇ ਕਿਸਾਨਾਂ ਦੀ ਉਹ ਕਿਸ਼ਤ ਰੁਕੀ ਹੋਈ ਹੈ। ਉਹਦੇ ਵਿੱਚ ਬਹੁਤ ਸਾਰੇ ਟੈਕਨੀਕਲ ਕਾਰਨ ਨੇ, ਪਰ ਕਿਸਾਨਾਂ ਨੂੰ ਉਹਨਾਂ ਕਾਰਨਾਂ ਦਾ ਪਤਾ ਨਹੀਂ ਲੱਗਦਾ। ਅੱਜ ਮੇਰਾ ਜੀ ਕਰਿਆ, ਕਿਉਂਕਿ ਮੇਰੇ ਕੋਲ ਫੋਨ ਬਹੁਤ ਆ ਰਹੇ ਸੀ ਕਈ ਦਿਨਾਂ ਤੋਂ, ਮੈਂ ਚਲੋ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਸ਼ੇਅਰ ਕਰਦੇ ਆ ਤਾਂ ਕਿ ਸਭ ਨੂੰ ਇਹ ਜਾਣਕਾਰੀ ਮਿਲ ਜੇ। ਇਹ ਦਿੱਕਤ ਕਿਉਂ ਆਈ ਹੈ? ਜਦੋਂ ਕਿਸਾਨ ਸਨਮਾਨ ਨਿਧੀ ਯੋਜਨਾ ਸ਼ੁਰੂ ਕੀਤੀ ਗਈ, ਉਸ ਸਮੇਂ ਸਿਰਫ ਇੱਕ ਘੋਸ਼ਣਾ ਪੱਤਰ ਰਾਹੀਂ ਫਾਰਮ ਅਪਲਾਈ ਕਰਵਾਇਆ ਗਿਆ ਸੀ ਕਿ ਮੇਰੇ ਕੋਲ ਇੰਨੀ ਜ਼ਮੀਨ ਹੈ। ਜ਼ਮੀਨ ਦੀ ਫਰਦ ਨਹੀਂ ਮੰਗੀ ਗਈ ਸੀ। ਸੋ ਬਹੁਤ ਸਾਰੇ ਕਿਸਾਨਾਂ ਨੇ ਅਪਲਾਈ ਕਰਤਾ ਤੇ ਉਹਨਾਂ ਦਾ ਮਤਲਬ ਜੋ ਪੈਨਸ਼ਨ ਸੀ ਉਹ ਸੈਂਕਸ਼ਨ ਹੋ ਗਈ, ਉਹਨਾਂ ਨੂੰ ਦੋ ਹਜ਼ਾਰ ਰੁਪਏ ਦੀ ਕਿਸ਼ਤ ਆਉਣ ਲੱਗੀ। ਬਾਅਦ ਦੇ ਵਿੱਚ ਰੂਲ ਦੇ ਵਿੱਚ ਚੇਂਜਸ ਹੋ ਗਏ, ਜਿਹਦੇ ਵਿੱਚ K Y C ਜ਼ਰੂਰੀ ਕਰਤਾ। K Y C ਦਾ ਮਤਲਬ ਇੱਕ ਤੇ ਆਧਾਰ ਕਾਰਡ ਨਾਲ ਮੋਬਾਈਲ ਫੋਨ ਲਿੰਕਡ ਹੋਵੇ, ਆਧਾਰ ਕਾਰਡ ਬੈਂਕ ਨਾਲ ਲਿੰਕਡ ਹੋਵੇ, ਜਿਹਨੂੰ ਈ K Y C ਕਹਿੰਦੇ ਆ। ਤੀਜਾ, ਕਿਸਾਨ ਸਨਮਾਨ ਨਿਧੀ ਯੋਜਨਾ ਦੀ K Y C। ਹੁਣ ਇਹ ਤਰਤੀਬਵਾਰ ਦੱਸਾਂਗੇ। ਜਿਸ ਕਿਸੇ ਦੇ ਕਿਸਾਨ ਦੇ ਪੈਸੇ ਰੁਕੇ ਹੋਏ ਨੇ, ਸਭ ਤੋਂ ਪਹਿਲਾਂ ਨਜ਼ਦੀਕ ਦੇ C S C centre ਜਾ ਕੇ, ਜੋ ਪਿੰਡਾਂ ਦੇ ਵਿੱਚ ਜੋ ਆਪਣੇ ਫਾਰਮ ਵਗੈਰਾ ਭਰਦੇ ਆ, ਕੈਫੇ ਕਹਿ ਦਿੰਦੇ ਆ ਜਿਨ੍ਹਾਂ ਨੂੰ, ਉੱਥੇ ਜਾ ਕੇ ਆਪਣਾ ਸਟੇਟਸ ਚੈੱਕ ਕਰਾਓ, ਆਧਾਰ ਕਾਰਡ ਤੇ ਮੋਬਾਈਲ ਨੰਬਰ ਨਾਲ ਲੈ ਕੇ ਜਾਓ। ਜੇ ਆਧਾਰ ਕਾਰਡ ਮਤਲਬ ਉੱਥੇ ਆਪਣਾ ਸਿਸਟਮ ਨਹੀਂ ਚੱਕਦਾ, ਆਧਾਰ ਕਾਰਡ ਅਪਡੇਟ ਕਰਾ ਕੇ ਉਹਦੇ ਵਿੱਚ ਆਪਣਾ ਫੋਨ ਨੰਬਰ ਅਪਡੇਟ ਕਰਵਾ ਦਿਓ ਤਾਂ ਕਿ O T P, one time password ਉਹ ਤੇ ਆ ਜੇ ਤੇ ਸਿਸਟਮ ਦੇ ਵਿੱਚ ਆਪਣਾ ਮਤਲਬ ਐਂਟਰ ਹੋ ਜੇ। ਨੰਬਰ ਦੋ, ਬੈਂਕ ਵਿੱਚ ਜਾ ਕੇ ਕਨਫਰਮ ਕਰੋ ਕਿ ਮੇਰਾ ਜੋ ਖਾਤਾ ਜਿਸ ਵਿੱਚ ਕਿਸਾਨ ਸਨਮਾਨ ਨਿਧੀ ਦੇ ਪੈਸੇ ਆ ਰਹੇ ਸੀ, ਕੀ ਉਹਦੀ ਈ ਕੇ ਵਾਈ ਸੀ ਹੋਈ ਹੈ? ਜੇ ਈ ਕੇ ਵਾਈ ਸੀ ਨਹੀਂ ਹੋਈ ਤਾਂ ਉਸਦੀ ਈ ਕੇ ਵਾਈ ਸੀ ਕਰਵਾ ਕੇ ਉਸ ਤੋਂ ਬਾਅਦ ਫੇਰ ਸੈਂਟਰ ਦੇ ਵਿੱਚ ਜਾ ਕੇ ਉਹਨਾਂ ਨੂੰ ਦੱਸੋ, ਭਾਈ ਮੇਰੀ ਈ ਕੇ ਵਾਈ ਸੀ ਬੈਂਕ ਦੇ ਵਿੱਚ ਵੀ ਹੋਗੀ, ਮੇਰਾ ਆਧਾਰ ਕਾਰਡ ਵੀ ਅਪਡੇਟ ਹੈ, ਹੁਣ ਲੈਂਡ ਸੀਡਿੰਗ ਦੀ ਸਮੱਸਿਆ ਤੇ ਨਹੀਂ ਆਈ। ਜੇ ਲੈਂਡ ਸੀਡਿੰਗ ਦੀ ਸਮੱਸਿਆ ਆ ਗਈ, ਆਪਣੀ ਜ਼ਮੀਨ ਦੀ ਫਰਦ ਲੈ ਕੇ ਉਸੇ ਸੈਂਟਰ ਦੇ ਵਿੱਚ ਅਪਲਾਈ ਕਰਵਾ ਦਿਓ। ਇੱਕ ਫਾਰਮ ਤਿਆਰ ਕਰਕੇ ਦੇਣਗੇ, ਉਹ ਫਾਈਲ ਫਿਰ ਖੇਤੀਬਾੜੀ ਵਿਕਾਸ ਅਫਸਰ ਬਲਾਕ ਦੇ ਮਤਲਬ ਦਫ਼ਤਰ ਦੇ ਵਿੱਚ ਜਮ੍ਹਾਂ ਕਰਾਉਣੀ ਆਪਾਂ। ਸੋ ਜ਼ਿਆਦਾ ਖੱਜਲ ਖੁਆਰੀਆਂ ਤੋਂ ਬਚਣ ਕਰਕੇ ਆਪਾਂ ਕਦੇ ਵੀ ਇਹਦੀ ਦਰਖਾਸਤ ਲਿਖ ਕੇ ਜਾਂ ਟੈਲੀਫੋਨ ਰਾਹੀਂ ਕਿਸੇ ਦੇ ਮਗਰ ਨਾ ਭੱਜੋ। ਸਭ ਤੋਂ ਪਹਿਲਾਂ ਆਪਣੇ ਸੀਐਸਸੀ ਸੈਂਟਰ ਦੇ ਵਿੱਚ ਜਾ ਕੇ ਸਟੇਟਸ ਚੈੱਕ ਕਰੋ। ਸਟੇਟਸ ਦੇ ਵਿੱਚ ਜੋ ਜੋ ਕਮੀ ਆ ਰਹੀਆਂ, ਉਹਨਾਂ ਕਮੀਆਂ ਨੂੰ ਦਰੁਸਤ ਕਰਕੇ ਆਪਣੀ ਫਾਈਲ ਤਿਆਰ ਕਰਕੇ ਖੇਤੀਬਾੜੀ ਵਿਭਾਗ ਨੂੰ ਮਿਲੋ। ਇਹ ਮਤਲਬ ਜਦੋਂ ਵੀ ਫਾਈਲ ਦਾ ਇੱਕ ਟਾਈਮ ਹੁੰਦਾ ਹੈ, ਇੱਕ ਸਿਸਟਮ ਹੁੰਦਾ ਉਹਨਾਂ ਦਾ, ਅੱਗੇ ਉਹਨਾਂ ਨੇ ਮੈਨੇਜ ਕਰਨਾ ਹੈ। ਅਧੂਰੀਆਂ ਫਾਈਲਾਂ ਦੇ ਕੇ ਦਫ਼ਤਰਾਂ ਦੀ ਭੀੜ ਨਾ ਵਧਾਓ, ਜਿਸ ਨਾਲ ਖੇਤੀਬਾੜੀ ਵਿਭਾਗ ਦੇ ਕਰਮਚਾਰੀ ਵੀ ਦੁਖੀ, ਕਿਸਾਨ ਵੀ ਦੁਖੀ। ਬਿਨਾਂ ਮਤਲਬ ਤੋਂ ਆਪਾਂ ਤੇਲ ਫੂਕਦੇ ਫਿਰੀ ਜਾਂਦੇ ਆ। ਸੋ ਇਹਨਾਂ ਖੱਜਲ ਖੁਆਰੀਆਂ ਤੋਂ ਬਚਣ ਲਈ ਆਪਾਂ ਸਿਸਟਮ ਨਾਲ ਚੱਲੀਏ। ਜੇਕਰ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ, ਇਧਰ ਖਨੌਰੀ ਮੂਣਕ ਲਹਿਰਾ, ਇਹ ਪੋਸਟ ਮੈਂ ਫੇਸਬੁੱਕ ਪੇਜ ਤੇ ਪਾਉਂਗਾ, ਉਹਦੇ ਥੱਲੇ ਕਮੈਂਟ ਕਰ ਦਿਓ ਆਪਣਾ ਨਾਮ, ਪਤਾ, ਐਡਰੈਸ, ਪਿੰਡ ਦਾ ਨਾਮ, ਤੇ ਕਿਸੇ ਨੇ ਮੋਬਾਈਲ ਨੰਬਰ ਨਹੀਂ ਲਿਖਣਾ ਕਮੈਂਟ ਦੇ ਵਿੱਚ, ਕਿਉਂਕਿ ਮੋਬਾਈਲ ਨੰਬਰ ਜਦੋਂ ਹੈਕਰ ਲੋਕਾਂ ਦੀ ਪੋਸਟਾਂ ਚੈੱਕ ਕਰਦੇ ਆ, ਮੋਬਾਈਲ ਨੰਬਰ ਚੱਕ ਕੇ ਉਹ ਮਿਸਯੂਜ਼ ਕਰ ਲੈਂਦੇ ਆ। ਸੋ ਮੈਨੂੰ ਇਹ ਪਤਾ ਲੱਗ ਜੂਗਾ ਆਪਣੇ ਇਲਾਕੇ ਦੇ ਵਿੱਚ ਕਿੰਨੀਆਂ ਕੁ ਸਮੱਸਿਆਵਾਂ ਹੈ। ਜਿੰਨੀਆਂ ਕੁ ਸਮੱਸਿਆਵਾਂ ਹੋਈਆਂ, ਫਿਰ ਉਸੇ ਦੇ ਹਿਸਾਬ ਨਾਲ ਕੋਈ ਕੈਂਪ ਵਗੈਰਾ ਲਗਵਾ ਕੇ ਇਹਨਾਂ ਨੂੰ ਸੋਰਟ ਆਊਟ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇਹਨਾਂ ਹੀ ਸ਼ਬਦਾਂ ਨਾਲ ਸਭ ਦਾ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇੱਕ ਅਣਜਾਣ ਕਿਸਾਨਾਂ ਦਾ ਭਲਾ ਹੋ ਸਕੇ, ਜੋ ਬਿਨਾਂ ਮਤਲਬ ਤੋਂ ਤੇਲ ਫੂਕਦੇ ਫਿਰਦੇ ਆ, ਆਪ ਵੀ ਦੁਖੀ ਤੇ ਆਪਣੇ ਖੇਤੀਬਾੜੀ ਵਿਭਾਗ ਦੇ ਕਰਮਚਾਰੀ ਵੀ ਦੁਖੀ। ਸੋ ਇਸ ਖੱਜਲ ਖੁਆਰੀ ਤੋਂ ਹਰ ਬੰਦਾ ਬਚਿਆ ਰਵੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਥੱਲੇ ਕਮੈਂਟ ਕਰੋ। ਧੰਨਵਾਦ, thank you.